ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਗਦਾ ਪੰਜਾਬ। ਇੱਕ ਭੈਣ ਸੀਗੀ। ਇਸ ਭੈਣ ਦਾ ਸਵਾਲ ਸੀ, ਜੇ AmritpalMehron ਦੇ ਵਿੱਚ ਇੰਨੀ ਤਾਕਤ ਹੈ ਨਾ, ਪੂਰੇ ਇੰਡੀਆ ਦਾ ਗੰਦ ਸਾਫ਼ ਕਰੇ, ਠੀਕ ਹੈ ਨਾ? ਇੰਡੀਆ ਦਾ ਗੰਦ ਤਾਂ ਸਾਫ਼ ਹੋਣਾ ਸ਼ੁਰੂ ਹੋ ਗਿਆ, ਦਿੱਲੀ 'ਚ ਜਾ ਕੇ ਦੇਖ। ਔਰ ਧਮਾਲਾਂ ਐਸੀਆਂ ਪਾਉਣੀਆਂ ਨਾ, ਕਾਨੂੰਨ ਦੇ ਤਹਿਤ ਪਵਾਵਾਂਗੇ। ਔਰ ਤੁਹਾਡਾ ਜਿਹੜਾ ਕੋਠਾ ਬਾਜ਼ਾਰ ਦਾ ਸਿਸਟਮ ਹੈ ਨਾ, ਜਿਹੜੀਆਂ ਤਵਾਇਫਾਂ ਇਹ ਚਲਾਉਣਾ ਚਾਹੁੰਦੀਆਂ ਨਾ ਬਾਹਰ ਬਹਿ ਕੇ, ਜਿਹੜੀਆਂ ਤਵਾਇਫਾਂ ਨੇ ਸਹੁੰ ਖਾਧੀ ਹੈ ਨਾ ਕਿ ਬਈ ਪੰਜਾਬ ਦੀਆਂ ਧੀਆਂ ਨੂੰ ਕੌਰ ਬਣਾ ਕੇ ਜ਼ਬਰਦਸਤੀ ਜਬਰਨ ਧਰਮ ਉਹਨਾਂ ਦਾ ਪਰਿਵਰਤਨ ਕਰਕੇ ਬਈ ਕੌਰ ਬਣਾ ਕੇ ਉਹਨਾਂ ਨੂੰ ਏਦਾਂ ਹੀ ਪਰੰਪਰਾ ਸਿੱਖਾਂ ਨੂੰ ਤਕਲੀਫ ਦੇਣੀ ਆ, ਸਿੱਖ ਸਮਾਜ ਨੂੰ ਨੰਗਾ ਕਰਨਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਿੱਤੇ ਬਾਣੇ ਨੂੰ ਟਾਰਗੇਟ ਕਰਨਾ, ਬਾਣੇ ਨੂੰ ਕਹਿਣਾ ਕਿ ਭਾਈ ਇਹ ਘੱਗਰੀ ਆ, ਘੱਗਰੀ ਗੈਂਗ ਆ। ਤੇ ਭੈਣ ਹੁਣ ਬਚ ਕੇ ਰਹੀਂ, ਹੁਣ ਐਸੀ ਜੁੱਤੀ ਤੈਨੂੰ ਪੈਣੀ ਹੈ ਨਾ, ਤੇ ਦੇਖ ਲੈ ਭੈਣਾਂ ਨਿਕਲ ਨਿਕਲ ਆਉਂਦੀਆਂ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀ ਨਲਸੀਏ ਗੰਦਗੇ ਚਵਲੇ, ਪਤਾ ਨਹੀਂ ਕਿਹੜੀ ਆ ਤੂੰ ਛੱਟਣੇ, ਐਨਕਾਂ ਜਿਹੀਆਂ ਲਾ ਕੇ ਤੇ ਕਾਰਾਂ 'ਚ ਬਹਿ ਬਹਿ ਛੱਟਣੇ ਬਣਦੀ ਆ ਤੂੰ। ਚਵਲੇ, ਤੈਨੂੰ ਇੰਨਾ ਦੁੱਖ ਹੈ ਉਹਦਾ ਭਾਬੀ ਦਾ। ਚਵਲੇ, ਤੂੰ ਆਪਣੇ ਆਪ ਜਗ੍ਹਾ ਲੈ ਲੈ ਤੇ ਆਪਣੀ ਧੀ ਨੂੰ ਦੇ ਦੇ ਜਗ੍ਹਾ। ਰਹੀ ਗੱਲ ਤੂੰ ਆਨੀ ਆ ਵੀ ਗੁਰੂ ਦੇ ਸਿੱਖਾਂ ਨੇ ਤੂੰ ਬੰਦ ਕਰਨਾ ਜੇਲ੍ਹਾਂ 'ਚ, ਇੰਨੀਆਂ ਜੇਲ੍ਹਾਂ ਹੁਣ ਬੰਦ ਕਰਨਾ, ਤੇ ਤੈਨੂੰ ਚਵਲੇ ਕਿਹੜੀ ਜੇਲ੍ਹ 'ਚ ਬੰਦ ਕਰੀਏ ਨੰਗੀ ਨੱਚਣ ਵਾਲੀ ਨੂੰ?
ਹਾਂ, ਅੱਗੇ ਵੀ ਸੁਣ ਲਈਂ, ਬਹੁਤ ਇਸ ਭੈਣ ਨੇ ਤੇਰੀ ਖਾਤਰ ਕੀਤੀ ਆ। ਤੇ ਮੈਂ ਭਾਈ ਉਹਨਾਂ ਭੈਣਾਂ ਨੂੰ ਵੀ ਕਹਿਣਾ ਚਾਹੂੰਗੀ ਜਿਨ੍ਹਾਂ ਨੇ ਇਹ ਪਰੰਪਰਾ ਚਲਾਉਣ ਦਾ ਸੋਚਿਆ ਹੈ ਨਾ ਕਿ ਥੋੜੇ ਕੁ ਦਿਨ ਸਿਰ 'ਚ ਚੁੰਨੀ ਲੈ ਲਈਏ ਤੇ ਉਸ ਤੋਂ ਬਾਅਦ ਅਸੀਂ ਫੇਰ ਤੋਂ ਨੰਗਾ ਨਾਚ ਕਰਾਂਗੇ, ਤੇ ਬਾਈ ਅਸੀਂ ਏਦਾਂ ਹੀ ਤਵਾਇਫ ਬਣਾਂਗੇ ਤੇ ਨੱਚਣ ਵਾਲੀਆਂ ਬਣਾਂਗੇ। ਤੇ ਬਈ ਇੰਸਟਾਗ੍ਰਾਮ ਤੇ ਫੇਸਬੁੱਕ 'ਚ ਜਿਹੜੇ ਕੋਠਾ ਚਲਾਉਣ ਦੀ ਸੋਚ ਰਹੇ ਨਾ, ਔਰ ਜਿਹੜੇ ਲੋਕ ਇਹਨੂੰ ਪ੍ਰਮੋਟ ਕਰ ਰਹੇ ਆ, ਹੁਣ ਸਾਰੇ ਤਿਆਰ ਰਹਿਓ, ਕਿਉਂਕਿ ਕਾਨੂੰਨ ਦੇ ਤਹਿਤ ਹੁਣ ਅਗਲਾ ਵਾਰ ਕਰਾਂਗੇ। ਔਰ ਦੂਜੀ ਗੱਲ, ਆ ਜਿਹੜੀ ਮੇਰੀ ਭੈਣ ਆ ਨਾ, ਇਸ ਭੈਣ ਨੂੰ ਵੀ ਮੈਂ ਇੱਕ ਸੁਨੇਹਾ ਪਹੁੰਚਾਉਣਾ ਚਾਹੁੰਦੀ ਆ।
ਵੀਰ ਅੰਮ੍ਰਿਤਪਾਲ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦੀ ਆ, ਜੇ ਗੱਲ ਗੰਦ ਮੁਕਾਉਣ ਤੇ ਆ ਗਈ ਆ।
ਚੱਲ ਭੈਣ, ਤੇਰੀ ਗੱਲ ਮੈਂ ਤੈਨੂੰ ਦੱਸ ਦੇਣਾ ਚਾਹੁੰਦੀ ਆ। ਜੰਮੂ ਦੀਆਂ ਕੁੜੀਆਂ ਨੇ ਤੈਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਇਹਨਾਂ ਦਾ ਹਾਲ।
किया। अगर आप लोगों को लगता है कि हमने कुछ गलत किया तो आप सभी हमें माफ कर दो।
ਇਹ ਮਰਦੇ ਮਰਦੇ ਬਚ ਗਈਆਂ, ਇਹ ਮਰਦੇ ਮਰਦੇ ਬਚ ਗਈਆਂ। ਦੇਖ ਲਾ, ਅੰਮ੍ਰਿਤਪਾਲ ਸਿੰਘ ਇੱਕ ਸਿੰਘ ਦਾ ਸੋਢਾ ਕਿੱਦਾਂ ਦਾ ਹੁੰਦਾ ਹੈ, ਪਹਿਚਾਣ ਲਓ। ਕੁੜੀਆਂ ਇਸ ਤਰ੍ਹਾਂ ਸੂਤ ਹੁੰਦੀਆਂ ਹੈ ਔਰ ਹੋਣੀਆਂ ਵੀ ਚਾਹੀਦੀਆਂ, ਕਿਉਂਕਿ ਸਾਡੇ ਪੰਜਾਬ ਨੂੰ ਜੇ ਗੰਦਾ ਕਰਨਗੀਆਂ, ਸਾਡੇ ਪੰਜਾਬ ਨੂੰ ਜੇ ਇਸ ਤਰੀਕੇ ਦੇ ਨਾਲ ਪੰਜਾਬ ਦੀ ਸਿੱਖੀ ਨੂੰ ਜੇ ਕੌਰ ਕਹਿ ਕੇ ਅਗਰ ਏਦਾਂ ਦਾ ਕੰਮ ਕਰਨਗੀਆਂ ਨਾ, ਤੇ ਫੇਰ ਬਈ ਤਿਆਰ ਹੋ ਜਾਓ, ਤਿਆਰੀਆਂ ਖੱਟ ਲਓ। ਇੰਸਟਾਗ੍ਰਾਮ ਤੇ ਫੇਸਬੁੱਕ 'ਚ ਕੋਠਾ ਨਹੀਂ ਖੁੱਲੂਗਾ, ਨਹੀਂ ਚੱਲਣ ਦੇਣਾ, ਕੋਈ ਨਹੀਂ ਬਚੂਗਾ। ਹੋਰ ਜਿਹੜੇ ਇਹਨੂੰ ਪ੍ਰਮੋਟ ਕਰ ਰਹੇ, ਭਾਵੇਂ ਜਿੰਨੇ ਜਾਣੇ ਇਹਨੂੰ ਪ੍ਰਮੋਟ ਕਰਨ।